Diljit Dosanjh ਦੀ ਜ਼ਿੰਦਗੀ ਕਾਫੀ ਸੰਘਰਸ਼ਾਂ ਦੇ ਨਾਲ ਭਰੀ ਹੋਈ ਸੀਗੀ। ਹਾਲ ਹੀ ਦੇ ਵਿੱਚ ਅਮਿਤਾਭ ਬੱਚਨ ਦੇ ਗੇਮ ਸ਼ੋਅ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਇਸ ਬਾਰੇ ਗੱਲ ਕੀਤੀ ਗਈ ਹੈ। ਆਪਣੇ ਸ਼ੁਰੂਆਤੀ ਸੰਘਰਸ਼ਾਂ ਤੋਂ ਲੈ ਕੇ ਆਪਣੇ ਪਿਤਾ ਦੇ ਨਾਲ ਆਪਣੇ ਰਿਸ਼ਤੇ ਤੱਕ ਦਿਲਜੀਤ ਨੇ ਇਹ ਵੀ ਦੱਸਿਆ ਹੈਗਾ ਕਿ ਉਹ ਜ਼ਿੰਦਗੀ ਦੇ ਵਿੱਚ ਇੰਨਾ ਸ਼ਾਂਤ ਕਿਵੇਂ ਹੋ ਗਿਆ। ਅਮਿਤਾਭ ਬੱਚਨ ਨੇ ਦਿਲਜੀਤ ਤੋਂ ਉਸਦੇ ਬਚਪਨ ਦੇ ਬਾਰੇ ਪੁੱਛਿਆ, ਉਹ ਗੱਲਾਂ ਜੋ ਕਿ ਅੱਜ ਤੱਕ ਕਿਸੇ ਨੂੰ ਵੀ ਨਹੀਂ ਪਤਾ। ਦਿਲਜੀਤ ਨੇ ਕਿਹਾ ਹੈਗਾ ਕਿ ਮੇਰਾ ਬਚਪਨ ਕਾਫੀ ਵਧੀਆ ਸੀਗਾ। ਮੈਂ ਆਪਣੀ ਪੜ੍ਹਾਈ ਦੇ ਵਿੱਚ ਠੀਕ ਸੀਗਾ, ਪਰ ਹਾਂ, ਮੈਨੂੰ ਸੰਗੀਤ ਦਾ ਬਹੁਤ ਸ਼ੌਕ ਸੀ, ਮੈਨੂੰ ਸੰਗੀਤ ਦਾ ਜਨੂੰਨ ਸੀ। ਜਦੋਂ ਮੈਂ ਦਸ ਤੋਂ ਗਿਆਰਾਂ ਸਾਲ ਦਾ ਸੀਗਾ ਤਾਂ ਮੇਰੇ ਮਾਪਿਆਂ ਨੇ ਮੈਨੂੰ ਮੇਰੇ ਦਾਦਾ ਦਾਦੀ ਦੇ ਘਰ ਭੇਜਿਆ। ਉਹਨਾਂ ਨੇ ਮੈਨੂੰ ਨਹੀਂ ਪੁੱਛਿਆ ਕਿ ਕੀ ਮੈਂ ਉੱਥੇ ਜਾ ਕੇ ਰਹਿਣਾ ਚਾਹੁੰਦਾ ਹਾਂ ਜਾਂ ਫਿਰ ਨਹੀਂ। ਮੈਂ ਸੋਚਿਆ ਸੀ ਕਿ ਉਹ ਪੁੱਛਣਗੇ, ਪਰ ਅਜਿਹਾ ਕੁਝ ਨਹੀਂ ਹੋਇਆ। ਜਿਵੇਂ ਮਾਪੇ ਆਪਣੇ ਬੱਚਿਆਂ ਨੂੰ ਪੁੱਛਦੇ ਨੇ, ਉਹਨਾਂ ਨੇ ਨਹੀਂ ਪੁੱਛਿਆ। ਇੱਕ ਰਿਸ਼ਤੇਦਾਰ ਨੇ ਮੇਰੇ ਪਿਤਾ ਨੂੰ ਬੱਚੇ ਨੂੰ ਪੁੱਛਣ ਦੇ ਲਈ ਵੀ ਕਿਹਾ, ਪਰ ਉਹਨਾਂ ਨੇ ਕਿਹਾ ਕਿ ਬੱਚੇ ਨੂੰ ਪੁੱਛਣ ਦਾ ਕੀ ਫਾਇਦਾ ਹੋਵੇਗਾ, ਉਸ ਨੂੰ ਉੱਥੋਂ ਲੈ ਜਾਓ। ਮੈਨੂੰ ਬਹੁਤ ਬੁਰਾ ਲੱਗਿਆ। ਉਸ ਸਮੇਂ ਕੋਈ ਫੋਨ ਨਹੀਂ ਹੁੰਦਾ ਸੀਗਾ, ਇਸ ਲਈ ਮੈਂ ਹਰ ਤਿੰਨ ਚਾਰ ਮਹੀਨਿਆਂ ਬਾਅਦ ਆਪਣੇ ਮਾਪਿਆਂ ਨੂੰ ਮਿਲਦਾ ਸੀਗਾ। ਆਪਣੇ ਪਿਤਾ ਬਾਰੇ ਗੱਲ ਕਰਦੇ ਹੋਏ ਦਿਲਜੀਤ ਨੇ ਕਿਹਾ ਹੈਗਾ ਕਿ ਮੇਰੇ ਪਿਤਾ ਸਰਕਾਰੀ ਨੌਕਰੀ ਦੇ ਵਿੱਚ ਸਨ। ਉਹ ਰੋਡਵੇਜ ਬੱਸਾਂ ਦੇ ਵਿੱਚ ਟਿਕਟਾਂ ਚੈੱਕ ਕਰਦੇ ਸਨ। ਇਹ ਉਹਨਾਂ ਦਾ ਕੰਮ ਸੀ। ਉਹ ਕਾਫੀ ਸ਼ਾਂਤ ਅਤੇ ਸੰਜਮੀ ਸਨ। ਉਹ ਬਹੁਤ ਆਮ ਜੀਵਨ ਬਤੀਤ ਕਰਦੇ ਸਨ। ਉਹਨਾਂ ਦੀਆਂ ਬਹੁਤੀਆਂ ਇੱਛਾਵਾਂ ਨਹੀਂ ਸਨ। ਉਹਨਾਂ ਕੋਲ ਸਿਰਫ ਇੱਕ ਸਾਈਕਲ ਸੀਗੀ। ਉਹਨਾਂ ਨੂੰ ਅੰਬ ਬਹੁਤ ਪਸੰਦ ਸੀ। ਉਹਨਾਂ ਨੇ ਇੱਕ ਵਾਰ ਮੈਨੂੰ ਕਿਹਾ ਸੀ ਕਿ ਪੁੱਤਰ, ਤੈਨੂੰ ਖਾਣ ਦੇ ਲਈ ਖਾਣਾ ਅਤੇ ਰਹਿਣ ਦੇ ਲਈ ਘਰ ਮਿਲੇਗਾ। ਜ਼ਿੰਦਗੀ ਦੇ ਵਿੱਚ ਹੋਰ ਜੋ ਵੀ ਤੂੰ ਕਰਨਾ ਚਾਹੁੰਦਾ ਹੈ, ਉਹ ਤੂੰ ਖੁਦ ਕਰ ਸਕਦਾ ਹੈ। ਆਪਣੇ ਗਾਇਕੀ ਦੇ ਕਰੀਅਰ ਦੇ ਬਾਰੇ ਦਿਲਜੀਤ ਨੇ ਕਿਹਾ ਕਿ ਜਦੋਂ ਮੇਰਾ ਪਹਿਲਾ ਐਲਬਮ ਰਿਲੀਜ਼ ਹੋਇਆ, ਮੈਨੂੰ ਕੋਈ ਬੁੱਕ ਕਰਨ ਆਇਆ। ਉਹਨਾਂ ਦੇ ਘਰ ਜਨਮਦਿਨ ਦੀ ਪਾਰਟੀ ਸੀ, ਇਸ ਲਈ ਮੈਂ ਉੱਥੇ ਪਰਫਾਰਮੈਂਸ ਕੀਤਾ। ਉਸ ਤੋਂ ਬਾਅਦ ਪੈਸੇ ਆਪਣੇ ਜੋ ਕੋਈ ਪੈਸੇ ਆਉਣੇ ਸ਼ੁਰੂ ਹੋ ਗਏ। ਮੈਨੂੰ ਬਹੁਤ ਹੀ ਪਸੰਦ ਆਇਆ, ਕਿਉਂਕਿ ਮੇਰੇ ਪਿਤਾ ਦੀ ਤਨਖਾਹ ਦੂਜੇ ਜਾਂ ਫਿਰ ਤੀਜੇ ਦਿਨ ਖਤਮ ਹੋ ਜਾਂਦੀ ਸੀਗੀ। ਉਸ ਤੋਂ ਬਾਅਦ ਅਸੀਂ ਕਦੇ ਵੀ ਕਿਸੇ ਨੂੰ ਖਾਲੀ ਹੱਥ ਨਹੀਂ ਜਾਣ ਦਿੰਦੇ ਸੀਗੇ, ਭਾਵੇਂ ਉਹ ਵਿਆਹ ਹੋਵੇ, ਜਨਮਦਿਨ ਦੀ ਪਾਰਟੀ ਹੋਵੇ ਜਾਂ ਫਿਰ ਕੋਈ ਹੋਰ ਸਮਾਗਮ ਕਿਉਂ ਨਾ ਹੋਵੇ, ਅਸੀਂ ਪਰਫੋਰਮ ਕਰਦੇ ਸੀਗੇ। ਤੇ ਅਸੀਂ ਦੋ ਹਜ਼ਾਰ ਰੁਪਏ ਦੇ ਵਿੱਚ ਪ੍ਰਦ ਜੋ ਕਿ ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ ਸੀਗਾ। ਮੈਂ ਕਈ ਵਿਆਹਾਂ ਸਮਾਗਮਾਂ ਦੇ ਵਿੱਚ ਵੀ ਗਾਇਆ। ਤਾਂ Diljit ਦੁਸਾਂਝ ਦੀ ਇਹ ਸੰਘਰਸ਼ ਭਰੀ ਕਹਾਣੀ, ਹਾਲਾਂਕਿ ਕਿਹਾ ਜਾਂਦਾ ਹੈਗਾ ਕਿ ਇੱਕ ਕਾਮਯਾਬ ਇਨਸਾਨ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ, ਕੋਈ ਨਾ ਕੋਈ ਕਾਰਨ, ਐਦਾਂ ਦੀ ਕਹਾਣੀ ਜ਼ਰੂਰ ਛੁਪੀ ਹੋਈ ਹੁੰਦੀ ਹੈ। ਪੈਦਾਇਸ਼ੀ ਕੋਈ ਅਮੀਰ ਨਹੀਂ ਹੁੰਦਾ ਹੈ। ਉਸ ਨੂੰ ਮੁਕਾਮ ਹਾਸਿਲ ਕਰਨ ਦੇ ਲਈ ਬਹੁਤ ਸਾਰੇ ਸੰਘਰਸ਼ਾਂ ਦੇ ਨਾਲ ਲੜਨਾ ਪੈਂਦਾ ਹੈ, ਆਪਣੀ ਜ਼ਿੰਦਗੀ ਦੇ ਨਾਲ, ਆਪਣੇ ਜੋ ਕਿ ਘਰ ਦੇ ਵਿੱਚ ਜੋ ਕਹਿ ਕਹਿ ਸਕਦੇ ਹਾਂ ਵੀ ਗਰੀਬੀ ਹੁੰਦੀ ਹੈ ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਪਰ ਇਨਸਾਨ ਆਪਣੇ ਸ਼ੌਕ ਆਪਣੇ ਦਮ ਦੇ ਉੱਤੇ ਪੂਰਾ ਕਰਦਾ।